ਆਪਣੇ ਜਿਹੜੇ ਕਰਮਜੀਤ ਕਮੇਡੀਅਨ ਆ, ਇਹਨਾਂ ਨੇ ਆਪਦਾ ਪ੍ਰਚਾਰ ਸ਼ੁਰੂ ਕਰਤਾ। ਨਿਹਾਲ ਸਿੰਘ ਵਾਲੇ ਤੋਂ ਪ੍ਰਚਾਰ ਸ਼ੁਰੂ ਕੀਤਾ ਤੇ ਜਿਹੜੇ ਚੈਨਲ ਵਾਲੇ, ਉਹਨਾਂ ਨੇ ਲਿਖਿਆ, "ਮੈਨੂੰ ਇੱਕ ਵਾਰ ਮੌਕਾ ਦਿਓ, ਮੈਂ ਬਾਕੀਆਂ ਵਰਗਾ ਨਹੀਂ।" ਕਰਮਜੀਤ ਅਨਮੋਲ ਨੇ ਨਿਹਾਲ ਸਿੰਘ ਵਾਲਾ ਤੋਂ ਸ਼ੁਰੂ ਕਰਤਾ ਪ੍ਰਚਾਰ। ਕਰਮਜੀਤ ਅਨਮੋਲ ਜੀ, ਜਿਹੜਾ ਤੁਸੀਂ ਪ੍ਰਚਾਰ ਸ਼ੁਰੂ ਕੀਤਾ ਤੇ ਜਿਹੜਾ ਤੁਸੀਂ ਕਿਹਾ ਮੈਨੂੰ ਇੱਕ ਮੌਕਾ ਦਿਓ, ਮੈਂ ਦੂਜਿਆਂ ਵਰਗਾ ਨਹੀਂ, ਇੱਕ ਮੌਕਾ ਪੰਜਾਬ ਦੇ ਮੁੱਖ ਮੰਤਰੀ ਜਿਹਦੇ ਤੁਸੀਂ ਢੋਲੇ ਗਾ ਰਹੇ ਆ, ਉਹਨੇ ਵੀ ਮੰਗਿਆ ਸੀ, ਤੇ ਤੁਸੀਂ ਕਿਤੇ ਉਹਨਾਂ ਨੂੰ ਤਾਂ ਨਹੀਂ ਕਹਿ ਰਹੇ ਮੈਂ ਉਹਨਾਂ ਵਰਗਾ ਨਹੀਂ? ਕਿਉਂਕਿ 92 ਬਣਾਏ ਆ, 92 ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਹੁਣ ਨਾਲ ਤੁਸੀਂ ਇੱਕ ਗੱਲ ਇਹ ਕਹਿ ਰਹੇ ਆ ਕਿ 2012 ਤੋਂ ਭਗਵੰਤ ਮਾਨ ਦੇ ਨਾਲ ਤੁਰੇ ਆਉਂਦੇ ਆ। ਭਗਵੰਤ ਮਾਨ ਦੇ ਨਾਲ ਬਹੁਤ ਸਾਰੇ ਆ ਜਿਹੜੇ 2012 ਤੋਂ ਹੀ ਤੁਰੇ ਆਉਂਦੇ ਆ, ਪਰ ਅੱਜ ਕੱਲ੍ਹ ਜਿਹੜੀਆਂ ਟਿਕਟਾਂ ਉਹ ਜਿਹੜੇ ਕਹਿ ਲਓ ਤੁਸੀਂ ਉਹਨਾਂ ਬੰਦੇ, ਅੱਜ ਤੁਹਾਡੇ ਜਿਹੜੇ ਮੰਤਰੀ ਆ ਮੌਜੂਦਾ, ਉਹਨਾਂ ਨੂੰ ਟਿਕਟਾਂ ਮਿਲੀ ਜਾਂਦੀਆਂ। ਤੇ ਚਾਰ ਲੋਕ ਸਭਾ ਦੇ ਵਿੱਚ, ਇੱਕ ਲੋਕ ਸਭਾ ਦੇ ਵਿੱਚ ਪੰਜ ਪੰਜ ਉਮੀਦਵਾਰ ਬਣੇ ਫਿਰਦੇ ਆ। ਹੁਣ ਰੱਬ ਜਾਣੇ ਇਹਨਾਂ ਨੇ ਮੰਤਰੀਆਂ ਨੂੰ ਟਿਕਟਾਂ ਕਿਉਂ ਦਿੱਤੀਆਂ। ਫੇਰ ਚਲੋ ਕਰਮਜੀਤ ਅਨਮੋਲ ਜੀ, ਤੁਹਾਡੀ ਗੱਲ ਤੇ ਰਹਿੰਦੇ ਆ। ਤੁਸੀਂ ਕਿਹਾ ਵੀ ਆਪਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਪਹਿਲਾਂ ਲੋਕਾਂ ਨੂੰ ਪੁੱਛ ਤਾਂ ਲਓ ਉਹਨਾਂ ਦੀਆਂ ਉਮੀਦਾਂ ਕੀ ਆ। ਲੋਕ ਤਾਂ ਤੁਹਾਡੇ ਕੋਲੋਂ ਉਮੀਦਾਂ ਇਹ ਰੱਖ ਦੇਣਗੇ ਕਿ ਸਾਡਾ ਰਾਸ਼ਨ ਕਾਰਡ ਕੱਟ ਦਿੱਤਾ, ਸਾਡੇ ਕਮਰੇ ਨਹੀਂ ਆਏ, ਸਾਡੀਆਂ ਫਲੱਸ਼ਾਂ ਨਹੀਂ ਆਈਆਂ, ਸਾਡੇ ਬਿਜਲੀ ਦੇ ਬਿੱਲ ਆ ਗਏ। ਅੱਗੋਂ ਤੁਸੀਂ ਉਹਨਾਂ ਨੂੰ ਜਵਾਬ ਕੀ ਦਿਓਗੇ? ਤੁਸੀਂ ਇਹ ਕਹੋਗੇ ਕੋਈ ਗੱਲ ਨਹੀਂ ਜੀ, ਮੈਂ ਹੱਲ ਕਰੂੰਗਾ। ਕੀ ਹੱਲ ਕਰੋਗੇ? ਕੀ ਲੋਕਾਂ ਦੇ ਕਮਰੇ ਪਵਾਓਗੇ? ਜੇਕਰ ਲੋਕਾਂ ਦੇ ਕਮਰੇ ਪਵਾਓਗੇ ਤਾਂ ਮਾਫੀ ਚਾਹੁੰਨਾ, ਇਸ ਟਾਈਮ ਜਿਹੜੀ ਤੁਸੀਂ 13 ਸੀਟਾਂ ਤੇ ਚੋਣਾਂ ਲੜਨੀਆਂ, ਉਹ ਪੰਜਾਬ ਦੇ ਵਿੱਚ ਹੀ ਲੜਨੀਆਂ, ਕੋਈ ਯੂਪੀ ਬਿਹਾਰ ਤੋਂ ਨਹੀਂ ਲੜਨੀਆਂ। ਤੇ ਪੰਜਾਬ ਦੇ ਵਿੱਚ ਸਰਕਾਰ ਤੁਹਾਡੀ ਆ। ਔਰ ਜਿਹੜੇ ਕਾਰਡ ਕੱਟਣ ਦੀ ਗੱਲ ਆਉਣੀ ਆ, ਉਹ ਤੁਸੀਂ ਕਹੋਗੇ ਕੋਈ ਗੱਲ ਨਹੀਂ ਜੀ, ਆਪਾਂ ਹੱਲ ਕਰਾ ਦਾਂਗੇ। ਜਿਹੜੇ ਲੋਕ ਕਹਿਣਗੇ ਸਾਡੇ ਫਲੱਸ਼ਾਂ ਨਹੀਂ ਆਉਂਦੀਆਂ, ਤੁਸੀਂ ਕਹੋਗੇ ਹੱਲ ਕਰਾ ਦਾਂਗੇ। ਜਿਹੜੇ ਲੋਕ ਕਹਿਣਗੇ ਸਾਡੇ ਬਿੱਲ ਆਏ ਆ, ਤੁਸੀਂ ਕਹੋਗੇ ਹੱਲ ਕਰਾ ਦੋਗੇ। ਉੱਤੋਂ ਅੱਗੋਂ ਗੱਲ ਦੱਸੋ ਵੀ ਅੱਗੋਂ ਕੀ ਹੈ, ਅੱਗੋਂ ਜਵਾਬ ਕੀ ਦਿਓਗੇ ਉਹਨਾਂ ਨੂੰ? ਤੁਹਾਨੂੰ ਜਵਾਬ ਦਾ ਨਹੀਂ ਪਤਾ। ਤੁਹਾਡਾ ਜਿਹੜਾ ਫਰਜ਼ ਆ, ਤੁਹਾਡਾ ਫਰਜ਼ ਇਹ ਬਣਦਾ ਵੀ ਲੋਕਾਂ ਨੂੰ ਕਹੋ, ਬੀਬੀ, ਆਟਾ ਰਾਸ਼ਨ ਦਾਲ ਨੂੰ ਮਾਰ ਢੂਈ, ਇਹ ਪਿਆ ਤੇਰਾ ਰਾਸ਼ਨ ਕਾਰਡ ਪਰੇ, ਦੱਸ ਤੇਰੇ ਬੱਚੇ ਪੜ੍ਹੇ ਲਿਖੇ ਆ? ਅੱਗੋਂ ਤੁਹਾਨੂੰ ਉਹ ਕਹਿਣ, ਹਾਂਜੀ ਪੜ੍ਹੇ ਲਿਖੇ ਆ, ਕਰਮਜੀਤ ਕਮੇਡੀਅਨ ਜੀ ਪੜ੍ਹੇ ਲਿਖੇ ਆ। ਤੇ ਅੱਗੋਂ ਕਿਤੇ ਪੰਚ ਨਾ ਮਾਰ ਦਿਆ ਜੇ। ਵੈਸੇ ਮੈਂ ਤੁਹਾਡੀ ਕਈ ਵਾਰ ਇੰਟਰਵਿਊਆਂ ਸੁਣੀਆਂ, ਬੰਦੇ ਤੁਸੀਂ ਚੰਗੇ ਲੱਗੇ ਆ, ਪਰ ਰਾਜਨੀਤੀ ਦੇ ਵਿੱਚ ਚੰਗੇ ਨਹੀਂ ਗੇ, ਕਿਉਂਕਿ ਰਾਜਨੀਤੀ ਬਾਰੇ ਤੁਹਾਨੂੰ ਪਤਾ ਹੀ ਨਹੀਂਗਾ ਕੀ ਮੁੱਦੇ ਚੱਕੋਗੇ। ਜੇਕਰ ਮੁੱਦੇ ਹੈਗੇ ਆ ਫਰੀਦਕੋਟ ਦੇ, ਤਾਂ ਫਿਰ ਫਰੀਦਕੋਟ ਦੇ ਵਿੱਚ ਵੀ ਤੁਹਾਡਾ ਜਿਹੜਾ ਕੁਲਤਾਰ ਸਿੰਘ ਸੰਧਵਾਂ ਬੈਠਾ, ਉਹ ਮੁੱਦੇ ਲੋਕ ਸਭਾ ਦੇ, ਵਿਧਾਨ ਸਭਾ ਦੇ ਵਿੱਚ ਕਿਉਂ ਨਹੀਂ ਚੱਕਦਾ? ਜੇਕਰ ਤੁਸੀਂ ਅੱਜ ਕਿਸੇ ਕਿਤੋਂ ਵੀ ਤੁਸੀਂ ਚੋਣਾਂ ਲੜਾਉਂਦੇ ਆ ਤੇ ਪੰਜਾਬ ਦੇ ਵਿੱਚ ਲਗਭਗ 13,000 ਪਿੰਡ, 23 ਜ਼ਿਲ੍ਹੇ, 23 ਜ਼ਿਲ੍ਹਿਆਂ ਤੇ ਸਰਕਾਰ ਤੁਹਾਡੀ ਆ ਤੇ 23 ਜ਼ਿਲ੍ਹੇ ਤੁਹਾਡੇ ਅੰਡਰ ਆਉਂਦੇ ਆ, ਤੁਹਾਡੀ ਡੀਸੀ ਆ, ਤੁਹਾਡੀ ਐਸਐਸਪੀ ਆ, ਕਿਉਂਕਿ ਜਿਹੜੀ ਸਰਕਾਰ ਆ, ਸਰਕਾਰ ਦੇ ਅੰਡਰ ਹੀ ਸਭ ਕੁਝ ਚੱਲਦਾ। ਤੇ ਹੁਣ ਤੁਸੀਂ 13 ਐਮਪੀ ਬਣਾ ਕੇ ਕਿਹੜਾ ਚੰਦ ਚੜ੍ਹਾ ਕੇ ਦਿਓਗੇ ਪੰਜਾਬ ਨੂੰ? ਤੇ ਤੁਸੀਂ ਫਰੀਦਕੋਟ ਵਾਸੀਆਂ ਨੂੰ ਸਮਝਾਓ ਕਿ ਲੋਕੋ, ਤੁਹਾਡੇ ਬੱਚੇ ਪੜ੍ਹੇ ਲਿਖੇ ਆ, ਨੌਕਰੀ ਮੰਗੋ। ਆ ਤੁਸੀਂ ਬਿਜਲੀ ਬਿੱਲ ਨਾ ਵਿਖਾਓ, 40,000 ਦੀ ਨੌਕਰੀ ਮੰਗੋ। ਕੀ ਉੱਥੇ ਕਰੋਗੇ? ਕਾਰਨ ਸਾਡਾ ਇਹ ਰਿਹਾ, ਸਾਡਾ ਦੇਸ਼ ਬਰਬਾਦ ਕਿਉਂ ਹੋ ਰਿਹਾ, ਕਿਉਂ ਸਾਡਾ ਪੰਜਾਬ ਥੱਲੇ ਲੱਗ ਰਿਹਾ? ਜਿਹਦੇ ਕਾਰਨ ਸਾਡੇ ਪੰਜਾਬ ਦੇ ਲੋਕ, ਸਾਡੇ ਦੇਸ਼ ਦੇ ਲੋਕ ਲਾਲਚੀ ਬਣਾ ਦਿੱਤੇ ਗਏ। ਉਹਨਾਂ ਨੂੰ ਪੱਕਾ ਰੁਜ਼ਗਾਰ ਨਹੀਂ ਦਿੱਤਾ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਲੋਲੀਪੌਪ ਦਿੱਤੇ ਆ। ਜਿਹੜੇ ਕਮਰਿਆਂ ਦੀ ਗੱਲ ਆਹੀ ਆ, ਲੋਕਾਂ ਕੋਲ ਕੀ ਆ? ਲੋਕਾਂ ਨੂੰ ਸਮਝਾਓ ਕਿ ਸਿਹਤ, ਸਿੱਖਿਆ, ਰੁਜ਼ਗਾਰ ਦਾ ਰੌਲਾ ਪਾਓ। ਲੋਕੋ, ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਅੱਜ ਮੰਗ ਲਓ, ਮਜ਼ਦੂਰ ਵਰਗਾਂ ਨੂੰ ਬੇਨਤੀ ਕਰਦਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਜਿਨ੍ਹਾਂ ਦੇ ਮਕਾਨਾਂ ਦੀਆਂ ਰਜਿਸਟਰੀਆਂ ਨਹੀਂ ਬਣੀਆਂ, ਪਹਿਲਾਂ ਇਸ ਜਿਹੜਾ ਤੁਹਾਡੇ ਕੋਲ ਝਾੜੂ ਦਾ ਐਮਪੀ ਆ ਬਣਨ ਵਾਸਤੇ ਆਉਂਦਾ, ਉਹਨੂੰ ਕਹੋ ਵੋਟ ਤੁਹਾਨੂੰ ਤਾਂ ਪਾਵਾਂਗੇ, ਪੰਜਾਬ 'ਚ ਸਰਕਾਰ ਤੁਹਾਡੀ ਆ, ਤੇ ਚੁੱਪ ਕਰਕੇ ਪਹਿਲਾਂ ਸਾਡੇ ਮਕਾਨਾਂ ਦੀਆਂ ਰਜਿਸਟਰੀਆਂ ਕਰਾ ਕੇ ਦਿਓ। ਜੇ ਇਹ ਐਮਪੀ ਦੀਆਂ ਵੋਟਾਂ ਮੰਗਣ ਆਉਣਗੇ ਤੁਹਾਡੇ ਕੋਲੋਂ, ਤੁਹਾਡੇ ਕੋਲ ਗੱਡੀਆਂ ਲੈ ਕੇ ਆਉਣਗੇ, ਉਹਨੂੰ ਕਹਿ ਗੱਡੀਆਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਪੰਜਾਬ ਦੇ ਵਿੱਚ ਚਿੱਟਾ ਬਹੁਤ ਜ਼ਿਆਦੇ ਆ, ਐਮਪੀ ਦੇ ਕੋਈ ਜ਼ਿਆਦੇ ਦਿਮਾਗ ਨਹੀਂ ਬਣ ਜਾਂਦਾ। ਇਹਨਾਂ ਦੇ 92 ਐਮਐਲਏ ਆ। ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ 92 ਐਮਐਲਏ ਕੁਛ ਨਹੀਂ ਨਾ ਕਰ ਸਕੇ, ਤਾਂ ਫਿਰ ਤੁਹਾਡੇ ਪੰਜਾਬ ਦੇ ਵਿੱਚੋਂ ਲਗਭਗ 500 ਤੋਂ ਪਲੱਸ ਐਮਪੀ ਬਣਦੇ ਆ, ਤੇ ਉਹਦੇ ਵਿੱਚ ਤੁਹਾਡੇ 13 ਐਮਪੀ ਵੀ ਕੁਛ ਨਹੀਂ ਕਰ ਸਕਦੇ। ਜੇਕਰ 92 ਐਮਐਲਏ ਕੁਛ ਨਹੀਂ ਕਰ ਸਕੇ, ਤਾਂ ਤੁਹਾਡੇ 13 ਐਮਪੀ ਕੀ ਕਰਨਗੇ? ਪਹਿਲਾਂ ਕਹਿ ਕਿ ਭਗਵੰਤ ਮਾਨ ਖਰਾ ਉਤਰੇ ਜਿਹੜੀਆਂ ਗੱਲਾਂ ਕਰਦਾ ਸੀ। ਰੇਤਾ ਅੱਜ 30 ਰੁਪਏ, 31 ਰੁਪਏ ਫੁੱਟ ਮਿਲੀ ਜਾਂਦਾ ਲੋਕਾਂ ਨੂੰ। ਪਹਿਲਾਂ ਦੱਸੋ ਵੀ ਰੇਤ ਮਾਫੀਆ ਖਤਮ ਹੋ ਗਿਆ? ਪੁੱਛੋ ਇਹਦੇ ਕੋਲੋਂ, ਜਿਹੜਾ ਵੀ ਤੁਹਾਡੇ ਕੋਲ ਮੰਗਣ ਆਉਂਦਾ। ਹਾਂ, ਆਪਣੇ ਕਰਮਜੀਤ ਅਨਮੋਲ ਜੀ, ਤੁਹਾਡਾ ਤਾਂ ਸੱਜਣ ਆ ਇਹ ਭਗਵੰਤ ਮਾਨ, ਇਹੀ ਕਹਿੰਦਾ ਸੀ ਵੀਆਈਪੀ ਕਲਚਰ ਖਤਮ ਕਰਨਾ, ਤੇ ਅੱਜ ਉਹਦੇ ਨਾਲ ਡਾਰਾਂ ਦੀਆਂ ਡਾਰਾਂ ਗੱਡੀਆਂ, ਕਿਹੜੇ ਮੂੰਹ ਨਾਲ ਵੋਟਾਂ ਮੰਗਦਾ ਫਿਰਦਾ ਲੋਕਾਂ ਕੋਲੋਂ? ਮਾੜਾ ਜਿਹਾ ਦੱਸ ਤਾਂ ਦੇ।
ਵੋਟ ਮੰਗ, ਤੇਰਾ ਅਧਿਕਾਰ ਆ। ਅੱਗੋਂ ਤੁਹਾਨੂੰ ਪਾਉਣੀ ਜਾਂ ਨਹੀਂ ਪਾਉਣੀ, ਉਹ ਲੋਕਾਂ ਦਾ ਅਧਿਕਾਰ ਆ। ਹੁਣ ਤੁਸੀਂ ਦੱਸੋ ਵੀ, ਪਰ ਕਹਿੰਦੇ ਜਿਹਨੂੰ ਬੋਲੀ ਨਹੀਂ ਸਾੜਦੀ, ਉਹਨੂੰ ਅੱਗ ਵੀ ਨਹੀਂ ਸਾੜਦੀ। ਹੁਣ ਕਰਮਜੀਤ ਅਨਮੋਲ ਜੀ, ਤੁਹਾਡਾ ਆੜੀ ਆ ਭਗਵੰਤ ਮਾਨ, ਪੁੱਛੋ ਅੱਜ ਉਹਦੇ ਨਾਲ ਗਨਮੈਨ ਵੀ ਆ। ਉਹ ਤਾਂ ਆਂਹਦਾ ਸੀ ਦੋ ਤੋਂ ਵੱਧ ਨਹੀਂ ਰੱਖਦਾ। ਅੱਜ ਉਹਦੀ ਘਰ ਵਾਲੀ ਕੋਲ ਗਨਮੈਨ ਵੀ ਆ, ਅੱਜ ਉਹਦੀ ਮਾਤਾ ਜੀ ਕੋਲ ਗਨਮੈਨ ਵੀ ਆ, ਅੱਜ ਉਹਦੀ ਭੈਣ ਜੀ ਕੋਲ ਗਨਮੈਨ ਵੀ ਆ। ਦੱਸੋ, ਉਹੀ ਥਾਣੇ ਕਚਹਿਰੀਆਂ ਦੇ ਵਿੱਚ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਤੇ ਅੱਜ ਵੀ ਦੱਸੋ, ਇਹ ਤਾਂ ਆਂਹਦੇ ਸੀ ਇਹ ਬੈਨਰ ਲਾਉਂਦੇ ਆ, ਬਾਦਲਾਂ ਦੀਆਂ ਪਤੀਲੇ ਤੇ ਫੋਟੋ ਆਉਣੀਆਂ, ਤੇ ਅੱਜ ਕੱਲ੍ਹ ਤੁਹਾਡੀਆਂ ਵੀ ਫੋਟੋ ਕੱਛੇ ਬਨੈਣ ਤੇ ਆਉਣ ਵਾਸਤੇ ਰਹਿ ਗਈਆਂ ਬਸ, ਬਾਕੀ ਕੁਝ ਬਚਿਆ ਨਹੀਂਗਾ। ਦਰਖਤਾਂ ਤੇ ਤੁਹਾਡੀਆਂ ਫੋਟੋ, ਆਟਾ ਤੁਸੀਂ ਆਂਹਦੇ ਸੀ ਰੁਜ਼ਗਾਰ ਦਿਓ, ਆਪੇ ਅਗਲੇ ਆਟੇ ਉੱਟੇ ਲੈ ਲੈਣਗੇ, ਤੇ ਅੱਜ ਤੁਹਾਡੀਆਂ ਉਹ ਜਿਹੜੇ ਰਾਸ਼ਨ ਕਾਰਡਾਂ ਵਾਲਿਆਂ ਤੇ ਫੋਟੋ, ਜਿਹੜੇ ਗੱਟੇ ਦੇਈ ਜਾਂਦੇ ਆ ਤੁਸੀਂ, ਕਿਸੇ ਨੂੰ ਮਿਲੀ ਜਾਂਦਾ, ਕਿਸੇ ਨੂੰ ਨਹੀਂ ਮਿਲੀ ਜਾਂਦਾ, ਉਹਦੇ ਤੇ ਫੋਟੋ, ਤੁਹਾਡੀ ਆ ਯਾਤਰਾ ਤੇ ਫੋਟੋ, ਹਰ ਥਾਂ ਤੇ ਤੁਹਾਡੀ ਫੋਟੋ ਆ, ਹਰ ਥਾਂ ਤੇ ਬੈਨਰ ਆ। ਹੁਣ ਕੱਲੀਆਂ ਬਨੈਣਾਂ ਰਹਿ ਗਈਆਂ ਜਿਹਤੇ ਫੋਟੋ ਨਹੀਂ। ਹੁਣ ਦੱਸੋ ਵੀ ਕਿਹੜੇ ਮੂੰਹ ਨਾਲ ਵੋਟਾਂ ਮੰਗੋਗੇ? ਪਹਿਲਾਂ ਦੱਸੋ ਕਿ ਪੰਜਾਬ ਦੇ ਵਿੱਚੋਂ ਵੀਜ਼ੇ ਲੱਗਣੇ ਬੰਦ ਹੋ ਗਏ ਆ? ਪੁੱਛੋ। ਬਾਦਲਾਂ ਵੇਲੇ ਤਾਂ ਬਾਹਰ ਜਾਈ ਜਾਂਦੀ ਸੀ ਜਿਹੜੀ ਕਹਿ ਲਓ ਨੌਜਵਾਨੀ, ਕਾਂਗਰਸ ਵੇਲੇ ਨੌਜਵਾਨੀ ਬਾਹਰ ਜਾਈ ਜਾਂਦੀ ਸੀ। ਇਹਦੇ ਬਾਰੇ ਦੱਸੋ ਕਿ ਅੱਜ ਜਿਹੜੇ ਇਮੀਗ੍ਰੇਸ਼ਨ ਜਿਹਨੂੰ ਪਤਾ ਨਹੀਂ ਕਹਿੰਦੇ ਆ ਵੀਜ਼ੇ ਲਵਾਉਣ ਵਾਲੇ, ਅੱਜ ਉਹ ਸੈਂਟਰ ਬੰਦ ਹੋ ਗਏ ਆ। ਅੱਜ ਜਿਹੜੇ ਉਹ ਆਈਲੈਟਸ ਵਾਲੇ ਜਿਹੜੇ ਆਪਾਂ ਕਹਿੰਦੇ ਅਕੈਡਮੀਆਂ ਕਹਿੰਦੇ ਕਿ ਅੱਜ ਉਹ ਬੰਦ ਹੋ ਗਈਆਂ, ਸੈਂਟਰ ਬੰਦ ਹੋ ਗਏ ਅੱਜ ਉਹ। ਦੱਸੋ, ਪੁੱਛੋ ਇਹਨੂੰ, ਅੱਜ ਦੱਸੇ ਲੋਕਾਂ ਨੂੰ, ਲੋਕਾਂ ਦੇ ਸਵਾਲ ਆ, ਲੋਕਾਂ ਨੂੰ ਦੱਸੇ ਕਿ ਅੱਜ ਬਾਦਲਾਂ ਵੇਲੇ ਚਿੱਟਾ ਸ਼ਰੇਆਮ ਸੀ, ਕਾਂਗਰਸ ਵੇਲੇ ਚਿੱਟਾ ਸ਼ਰੇਆਮ ਸੀ, ਇਹੀ ਕਹਿੰਦਾ ਸੀ। ਕਿ ਅੱਜ ਇਹ ਦੱਸੇ, 13 ਸੀਟਾਂ ਦਾ ਤੁਸੀਂ ਮੰਗਦੇ ਫਿਰਦੇ ਆ ਮੰਗਤਿਆਂ ਤਰ੍ਹਾਂ, ਪਰ ਕੀ 13 ਸੀਟਾਂ, 13 ਲੋਕ ਸਭਾ ਔਰ 117 ਹਲਕਿਆਂ ਦੇ ਵਿੱਚੋਂ ਇਸ ਟਾਈਮ ਕੀ ਕੋਈ ਇਹੋ ਜਿਹਾ ਸ਼ਹਿਰ ਜਾਂ ਇਹੋ ਜਿਹਾ ਪੰਜਾਬ ਚੋਂ ਪਿੰਡ ਹੈ ਜਿੱਥੇ ਚਿੱਟਾ ਨਹੀਂ ਮਿਲਦਾ? ਦੱਸੋ। ਸਰਕਾਰ ਤੁਹਾਡੀ ਆ, ਜੇ ਤੁਹਾਡੇ 92 ਐਮਐਲਏ ਬਣ ਕੇ ਪੰਜਾਬ ਦਾ ਸਵਾਰ ਨਹੀਂ ਨਾ ਸਕੇ ਤਾਂ ਮਾਫੀ ਚਾਹੁੰਦਾ, ਤੁਹਾਡੇ 13 ਐਮਪੀ ਵੀ ਕੁਝ ਨਹੀਂ ਕਰ ਸਕਦੇ। ਦੱਸੋ, ਜਿਹੜੇ ਜਦੋਂ ਤੁਸੀਂ ਵਿਧਾਨ ਸਭਾ 'ਚ ਜਾਂਦੇ ਆ, ਰੌਲਾ ਪਾਉਂਦੇ ਆ, ਤੁਹਾਡਾ ਮੁੱਦਾ 2017 ਤੋਂ ਪਹਿਲਾਂ, 2017 ਦੇ ਵਿੱਚ ਵੀ ਕਾਂਗਰਸ ਤੇ ਅਕਾਲੀ ਦਲ ਸੀ, 2018 ਚ ਵੀ ਅਕਾਲੀ ਦਲ ਕਾਂਗਰਸ ਸੀ ਤੇ 2013-14 ਦੇ ਵਿੱਚ ਵੀ ਅਕਾਲੀ ਦਲ ਕਾਂਗਰਸ ਸੀ ਮੁੱਦਾ, ਤੇ ਅੱਜ ਵੀ ਮੁੱਦਾ ਕਾਂਗਰਸ ਅਕਾਲੀ ਦਲ ਆ। ਹਾਲਾਂਕਿ ਸਰਕਾਰ ਤੁਹਾਡੀ, ਅੱਜ ਭਲਾ ਕਿਉਂ ਨਹੀਂ ਹੋ ਰਿਹਾ ਲੋਕਾਂ ਦਾ? ਤੁਸੀਂ ਦੱਸੋ। ਮੈਂ ਕੋਈ ਕਾਂਗਰਸ ਅਕਾਲੀ ਦਲਾਂ ਦੇ ਪੱਖ ਦੇ ਵਿੱਚ ਨਹੀਂਗਾ, ਪਰ ਜਿਹੜਾ ਸੱਚ ਹੈ ਮੈਂ ਤਾਂ ਉਹੀ ਕਹਿ ਰਿਹਾ। ਲੋਕਾਂ ਦੇ ਸਵਾਲ ਆ, ਮੈਂ ਤਾਂ ਕੀ ਕਹਿਣਾ।
ਸਾਡਾ ਅਧਿਕਾਰ ਆ ਬੋਲਣ ਦਾ। ਤੁਸੀਂ ਕਿਹਾ ਸੀ ਲੀਡਰਾਂ ਨੂੰ ਸਵਾਲ ਕਰੋ, ਅੱਜ ਕਰੀ ਜਾਂਦੇ ਆ। ਜਵਾਬ ਦਿਓ, ਦਿਓ ਜਵਾਬ। ਹੈ ਜਵਾਬ ਤੁਹਾਡੇ ਕੋਲ? ਕੋਈ ਜਵਾਬ ਨਹੀਂ। ਕਹਿੰਦਾ ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਕਰਮਜੀਤ ਸਿਆਂ ਭਰਾ, ਤੇਰੇ ਵਰਗੇ ਬਹੁਤ ਐਮਪੀ ਬਣੇ ਆ, ਤੂੰ ਵੀ ਬਣ ਜਾਏਗਾ, ਕੋਈ ਘਾਟਾ ਨਹੀਂ ਪੈਣ ਲੱਗਿਆ। ਬਸ ਥੋੜ੍ਹੀ ਖੰਡ ਮਹਿੰਗੀ ਹੋਣੀ ਆ, ਥੋੜ੍ਹੀ ਪੱਤੀ ਮਹਿੰਗੀ ਹੋਣੀ ਆ, ਹੋਰ ਕੁਛ ਨਹੀਂ ਹੋਣਾ। ਪਰ ਨਾਲ ਇੱਕ ਗੱਲ ਦੱਸ ਦੇਵਾਂ, ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਬਹੁਤ ਲੋਕ ਆਏ ਆ, ਉਹ ਆਪਦਾ ਕੰਮ ਕਰਕੇ ਚਿੰਗਮ ਚੱਬ ਕੇ, ਮਿੱਠਾ ਚੂਸ ਕੇ ਚਿੰਗਮ ਦਾ ਤੇ ਉਹ ਸਿੱਟ ਕੇ ਗਏ। ਉਸ ਤੋਂ ਬਾਅਦ ਕੋਈ ਚੱਬੀ ਹੋਈ ਚਿੰਗਮ ਨੂੰ ਚੱਕਦਾ ਨਹੀਂ ਗਾ। ਯਾਦ ਰੱਖੋ ਗੱਲ, ਇਹ ਯਾਦ ਰੱਖੋ। ਪਿੰਡ ਮੁੱਕ ਜਾਂਦੇ ਆ, ਸ਼ਹਿਰ ਨਹੀਂ ਮੁੱਕਦੇ। ਆ ਸੁਣੋ ਗੱਲ, ਪਿੰਡ ਮੁੱਕ ਜਾਂਦੇ ਆ, ਸ਼ਹਿਰ ਨਹੀਂ ਮੁੱਕਦੇ। ਗੋਹੇ ਭੰਨਿਆਂ ਵੈਰ ਨਹੀਂ ਮੁੱਕਦੇ, ਗੋਹੇ ਭੰਨਿਆਂ ਵੈਰ ਨਹੀਂ ਮੁੱਕਦੇ। ਸੱਪਾਂ ਚੋਂ ਮੁੱਕ ਜਾਂਦੇ ਆ, ਪਰ ਆ ਲੀਡਰੋ ਤੁਹਾਡੇ ਚੋਂ ਜ਼ਹਿਰ ਨਹੀਂ ਮੁੱਕਦੇ, ਕਿਉਂਕਿ ਤੁਹਾਡੇ ਚ ਝੂਠਾਂ ਵਾਲਾ ਜ਼ਹਿਰ ਆ। ਆਮ ਆਦਮੀ ਪਾਰਟੀ ਵਾਲਿਓ, ਤੁਹਾਡੇ ਚ ਝੂਠਾਂ ਦੇ ਜ਼ਹਿਰ ਨਹੀਂ ਮੁੱਕਦੇ, ਤੁਹਾਡੇ ਗੱਪ ਨਹੀਂ ਮੁੱਕਦੇ। ਯਾਦ ਰੱਖੋ, ਤੁਹਾਡੇ ਪਹਿਲਾਂ 92 ਐਮਐਲਏ ਆ, 92 ਹਲਕਿਆਂ 'ਚ ਵਿਕਾਸ ਕਰੋ, ਬਾਅਦ ਦੇ ਵਿੱਚ ਐਮਪੀ ਦੀਆਂ ਚੋਣਾਂ ਮੰਗੋ ਜੇ। ਤੁਸੀਂ ਤਾਂ ਅਕਾਲੀ ਦਲ ਕਾਂਗਰਸ ਨੂੰ ਬੇਸ਼ਰਮ ਕਹਿੰਦੇ ਸੀ, ਅੱਜ ਮੈਂ ਤਾਂ ਤੁਹਾਨੂੰ ਆਹਨਾ ਵੀ ਤੁਸੀਂ ਬੇਸ਼ਰਮ। ਬਾਕੀ ਬੜੇ ਲੋਕਾਂ ਨੂੰ ਗੁੱਸਾ ਲੱਗਣਾ, ਲੱਗੀ ਜਾਵੇ। ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ, ਸਿਹਤ, ਸਿੱਖਿਆ, ਰੁਜ਼ਗਾਰ ਮੰਗ ਲਓ, ਫ੍ਰੀ ਦੀਆਂ ਚੀਜ਼ਾਂ ਨਾ ਮੰਗੋ। ਉਹ ਸਾਡਾ ਹੀ ਆ, ਭਗਵੰਤ ਮਾਨ ਕੋਈ ਆਪਦੇ ਪੱਲੋਂ ਨਹੀਂ ਦੇਊਗਾ, ਉਹ ਚੀਜ਼ਾਂ ਸਾਡੀਆਂ ਹੀ ਆ। ਉਹ ਸਾਡੇ ਪੱਲੋਂ ਤਨਖਾਹਾਂ ਚੱਲਦੀਆਂ ਇਹਨਾਂ ਦੀਆਂ, ਸਾਡੇ ਪੱਲੋਂ ਗੱਡੀਆਂ ਆਉਂਦੀਆਂ। ਤੁਸੀਂ ਨੋਟ ਕਰੋ, ਜਿਹੜਾ ਇੱਕ ਐਮਐਲਏ ਹੁੰਦਾ, ਉਹ ਐਮਐਲਏ ਬਣਨ ਤੋਂ ਪਹਿਲਾਂ ਉਹਦੇ ਨਾਲ ਗਵਾਂਢੀ ਨਹੀਂ ਤੁਰਦਾ, ਫਿਰ ਉਹਦੇ ਨਾਲ ਗਨਮੈਨ ਤੁਰਦੇ ਆ। ਕੌਣ ਤੁਰਨ ਲਾਉਂਦਾ? ਤੁਸੀਂ ਤੁਰਨ ਲਾਉਂਦੇ ਆ। ਤੁਹਾਡੀ ਪਾਵਰ ਆ। ਆਪਦੇ ਬੱਚਿਆਂ ਵਾਸਤੇ ਨੌਕਰੀਆਂ ਤੇ ਸਿਹਤ, ਸਿੱਖਿਆ, ਰੁਜ਼ਗਾਰ ਮੰਗ ਲਓ, ਤੁਹਾਨੂੰ ਫ੍ਰੀ ਲੈਣ ਦੀ ਕੋਈ ਜ਼ਰੂਰਤ ਨਹੀਂ ਪੈਣੀ, ਖਜ਼ਾਨੇ ਭਰ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।